PB Today channel ਤੇ ਤੁਹਾਡਾ ਸਵਾਗਤ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਹੜ੍ਹਾਂ ਨੇ ਆਪਣੇ ਘਰਾਂ ਵਿੱਚ ਹੱਸਦੇ ਵਸਦੇ ਲੋਕਾਂ ਨੂੰ ਬੇਘਰ ਕਰਕੇ ਰੱਖ ਦਿੱਤਾ ਹੈ ਅਤੇ ਜਿੱਥੇ ਹੜ੍ਹ ਨਹੀਂ ਵੀ ਆਏ, ਉੱਥੋਂ ਦੇ ਲੋਕਾਂ ਦੇ ਘਰਾਂ ਨੂੰ ਬਾਰਿਸ਼ ਨੇ ਇਸ ਕਦਰ ਬੇਕਾਰ ਕੀਤਾ ਹੈ ਕਿ ਉਹਨਾਂ ਹੇਠਾਂ ਰਹਿਣ ਵਾਲੇ ਪਰਿਵਾਰਾਂ ਤੇ ਹਰ ਰੋਜ਼ ਮੌਤ ਦਾ ਖਤਰਾ ਮੰਡਰਾਉਂਦਾ ਰਹੇਗਾ। ਇਸੇ ਕੜੀ ਵਿੱਚ ਜਿੱਥੇ ਵੱਖ-ਵੱਖ ਪਿੰਡਾਂ ਤੋਂ ਮਕਾਨਾਂ ਦੀਆਂ ਛੱਤਾਂ ਅਤੇ ਕੰਧਾਂ ਡਿੱਗਣ ਦੀਆਂ ਖਬਰਾਂ ਪੁੱਜੀਆਂ ਹਨ, ਉੱਥੇ ਹੀ ਅੱਪਰਾ ਨਜ਼ਦੀਕ ਪੈਂਦੇ ਪਿੰਡ ਮੋਰੋਂ ਵਿਖੇ ਇੱਕ ਦਰਜਨ ਤੋਂ ਵੱਧ ਘਰਾਂ ਤੇ ਮੀਂਹ ਨੇ ਇੰਨਾ ਕਹਿਰ ਢਾਇਆ ਹੈ ਕਿ ਉਹਨਾਂ ਦੇ ਮਕਾਨ ਥੰਮੀਆਂ ਦੇ ਸਹਾਰੇ ਖੜੇ ਹਨ, ਜਿਨ੍ਹਾਂ 'ਚੋਂ ਕੁਝ ਮਕਾਨ ਡਿੱਗ ਵੀ ਚੁੱਕੇ ਹਨ। ਇੱਥੋਂ ਦੇ ਪੀੜਤ ਲੋਕਾਂ ਨੇ ਦੱਸਿਆ ਕਿ ਇੱਕ ਤਾਂ ਲਗਾਤਾਰ ਮੀਂਹ ਨੇ ਸਾਡੇ ਘਰਾਂ ਨੂੰ ਬਰਬਾਦ ਕੀਤਾ ਹੈ ਤੇ ਰਹਿੰਦੀ ਕਸਰ ਪਾਣੀ ਦੀ ਸਪਲਾਈ ਕਰਨ ਵਾਲੇ ਪਾਈਪਾਂ ਦੀ ਲੀਕੇਜ ਨੇ ਕੱਢ ਕੇ ਰੱਖ ਦਿੱਤੀ ਹੈ। ਉਹਨਾਂ ਦੱਸਿਆ ਕਿ ਉਹਨਾਂ ਨੇ ਸਾਰੀ ਜ਼ਿੰਦਗੀ ਦੀ ਕਮਾਈ ਨਾਲ ਆਪਣੇ ਘਰ ਬਣਾਏ ਸਨ ਤੇ ਅੱਜ ਉਹਨਾਂ ਤੋਂ ਮਿਹਨਤ ਨਾਲ ਬਣਾਏ ਘਰਾਂ ਦੀ ਬਰਬਾਦੀ ਦੇਖੀ ਨਹੀਂ ਜਾ ਰਹੀ। ਉਹਨਾਂ ਸਰਕਾਰ ਤੋਂ ਮੰਗ ਕੀਤੀ ਹੈ ਕਿ ਸਾਡੇ ਤੇ ਵੀ ਮਿਹਰ ਦੀ ਨਜ਼ਰ ਬਣਾ ਕੇ ਰੱਖੀ ਜਾਵੇ, ਤਾਂ ਜੋ ਨਸ਼ਟ ਹੋਏ ਘਰਾਂ ਨੂੰ ਦੁਬਾਰਾ ਬਣਾ ਕੇ ਉਹ ਆਪਣਾ ਸ਼ਾਂਤੀ ਭਰਿਆ ਜੀਵਨ ਬਤੀਤ ਕਰ ਸਕਣ। ਕਰਦੇ ਹਾਂ ਪੀੜਤ ਲੋਕਾਂ ਨਾਲ ਗੱਲਬਾਤ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਆਹ ਦੇਖ ਲਓ ਜੀ, ਤੁਹਾਡੇ ਸਾਹਮਣੇ ਹੀ ਆ।
ਆਹ ਸਾਰੇ ਤੇੜਾਂ ਆਈਆਂ ਹੋਣਾ ਹੀ ਆ ਜੀ?
ਹਾਂਜੀ, ਹਾਂਜੀ।
ਜੋ ਅੰਦਰ ਬਾਲੇ ਗਾਡਰ ਜਿਹੜੇ ਟੇਢੇ ਮੇਢੇ ਹੋਏ, ਉਹ ਵੀ ਹੋਣੇ ਹੋਏ ਆ?
ਉਹ ਵੀ ਹੁਣੇ ਮੀਂਹ 'ਚ ਹੀ ਹੋਏ ਆ।
ਠੀਕ ਹੈ। ਸਾਰੇ ਮਕਾਨ ਬਹਿ ਗਏ ਜੀ?
ਹਾਂਜੀ।
ਤੇੜਾ ਹੀ ਆ, ਇੱਧਰਲੇ ਪਾਸੇ ਆ, ਆਹ ਦੇਖੋ ਇੱਧਰੋਂ ਆ, ਬਾਹਰੋਂ ਵੀ ਆ, ਆਹ ਦਰਵਾਜ਼ੇ ਕੋਲੋਂ ਸਾਰੇ।
ਆਪਣਾ ਵੀ ਸਾਰੇ ਬਰਾਂਡਾ ਦਾ ਨੁਕਸਾਨ ਹੋ ਗਿਆ ਘਰ ਦਾ।
ਠੀਕ ਹੈ ਜੀ।
ਤੇ ਮਤਲਬ ਇੱਧਰ ਆ ਵੀ ਕਮਰਾ ਹੋ ਗਿਆ, ਮਤਲਬ ਡਿੱਡੇ ਹੋ ਗਿਆ ਘਰ ਆਪਣਾ ਸਾਰਾ, ਪੱਲਾ ਚੁਬਾਰਾ ਵੀ, ਬਾਹਰ ਵੀ ਸਾਰੀ ਕੰਧ ਪੈ ਗਈ, ਸਾਰੀਆਂ ਟਾਈਲਾਂ ਟੂਲਾਂ ਪੱਟ ਹੋ ਗਈਆਂ, ਵਿਹੜਾ ਵੀ ਖਰਾਬ ਹੋ ਗਿਆ, ਕਿਚਨ, ਬਾਥਰੂਮ ਸਾਰਾ A ਤੋਂ ਲੈ ਕੇ Z ਤੱਕ ਖਰਾਬ ਹੋ ਗਿਆ ਸਾਰਾ।
ਜਾਣੀ ਪੂਰਾ ਮਕਾਨ ਬਹਿ ਗਿਆ ਨੀਚੇ ਨਾ?
ਪੂਰਾ ਬਹਿ ਗਿਆ।
ਤੇ ਉੱਪਰੋਂ ਵੀ ਦੇਖਿਆ ਵੀ ਫਟ ਗਿਆ ਸਾਰਾ।
ਉੱਪਰੋਂ ਵੀ ਫਟ ਗਿਆ, ਪੌੜੀਆਂ ਤੇੜ ਆ ਗਈ ਯਾਰ।
ਆ ਬੱਲੀਆਂ ਤੁਸੀਂ ਹੁਣ ਦਿੱਤੀਆਂ ਨੇ? ਨੁਕਸਾਨ ਕਿੰਨਾ ਹੋ ਗਿਆ ਤੁਹਾਡਾ ਜੀ?
ਨੁਕਸਾਨ ਤਾਂ ਜੀ ਬਥੇਰਾ ਹੋ ਗਿਆ, ਕੋਈ ਅੰਦਾਜ਼ਾ ਤਾਂ ਹੈ ਨਹੀਂ, ਪਰ ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਹੀ ਹੈ ਜਿੱਦਾਂ ਵੀ ਹੈ। ਜਿੰਦਾ ਨਹੀਂ ਇਹਨਾਂ ਦਾ ਲੱਗਣਾ। ਤੇ ਆਹ ਵੀ ਦੇਖਣਾ ਬਹਿ ਹੀ ਗਿਆ ਦੇਖੋ, ਤੇ ਜਿੰਦਾ ਕੁੰਡਾ ਨਹੀਂ ਲੱਗਣਾ।
ਆਹ ਦੇਖੋ, ਆਹ ਪੌੜੀਆਂ ਕੋਈ।
ਸਾਰੇ ਕਮਰੇ ਬਹਿ ਗਏ ਜੀ?
ਹਾਂਜੀ।
ਜੋ ਆ ਪਾਣੀ ਆ ਰਿਹਾ ਹੈ, ਮੀਂਹ ਦਾ ਪਾਣੀ ਹੈ?
ਹਾਂਜੀ, ਮੀਂਹ ਦੇ ਨਾਲ ਹੀ ਹੈ।
ਅੱਛਾ ਜੀ, ਠੀਕ ਹੈ ਜੀ। ਹਾਂਜੀ।
ਸਾਰੇ ਘਰ ਬਹਿ ਗਏ ਭਾਜੀ ਸਾਡੇ, ਬਹੁਤ ਨੁਕਸਾਨ ਹੋਇਆ ਸਾਡਾ।
ਮੀਂਹ ਦਾ।
ਉਹਦੇ ਬਾਕੀ ਦੇ ਆ ਵੀ ਡਿੱਗ ਜਾਣੀ ਆ ਸਾਰੇ। ਦੇਖੋ ਭਾਜੀ, ਨਾਲੀਆਂ ਦਾ ਡਿੱਗਣੇ ਵਾਲੀ ਨਾਲੇ ਭਾਜੀ। ਆਹ ਨਾਲੀਆਂ ਦੇਖੋ।
ਨੁਕਸਾਨ ਹੋਇਆ ਮਕਾਨਾਂ ਦਾ, ਕੀ ਜਾਣਕਾਰੀ ਇਹਦੇ ਬਾਰੇ?
ਸਤਿ ਸ਼੍ਰੀ ਅਕਾਲ ਭਾਜੀ। ਭਾਜੀ, ਇਹ ਨੁਕਸਾਨ ਹੋਇਆ ਜੀ, ਸਿਰਫ ਉਹ ਜਿਹੜੇ ਵਾਟਰ ਸਪਲਾਈ ਦੇ ਪਾਣੀ ਤੇ ਹੈ ਨਾ, ਟੂਟੀਆਂ ਦਾ ਪਾਣੀ ਆਉਂਦਾ ਹੈ।
ਟੂਟੀਆਂ ਲੀਕ ਹੋ ਗਈਆਂ।
ਟੂਟੀਆਂ ਲੀਕ ਹੋ ਗਈਆਂ, ਉਹਨਾਂ ਕਰਕੇ ਪਾਣੀ।
ਕਨੈਕਸ਼ਨ ਲੀਕ ਹੋਏ ਆ ਸਾਰੀ ਗਲੀ ਦੇ ਵਿੱਚ, ਉਹਦੇ ਨਾਲ ਨੁਕਸਾਨ ਹੋਣ ਦੇ ਨਾਲ ਮਕਾਨ ਸਾਰੇ ਢਹਿ ਗਏ ਆ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਜੀ?
ਭਾਜੀ, ਨੁਕਸਾਨ ਤੁਹਾਡੇ ਸਾਹਮਣੇ, ਸਾਰੇ ਕਮਰੇ ਲੀਕ ਹੋਏ, ਸਾਰੇ ਟੁੱਟੇ ਭੱਜੇ ਪਏ ਆ।
ਕਿੰਨੇ ਕਮਰੇ ਆਪਣੇ?
ਕਮਰੇ ਮੇਰੇ ਤਿੰਨ ਹੋਏ।
ਅੱਛਾ, ਤਕਰੀਬਨ ਕਿੰਨੇ ਕੁ ਲੱਖ ਦਾ ਨੁਕਸਾਨ ਲੱਗਦਾ?
ਤਕਰੀਬਨ 5-7 ਲੱਖ ਦਾ ਤਾਂ ਹੋਣਾ ਹੀ ਹੈ ਭਾਜੀ।
ਠੀਕ ਹੈ। ਤੁਸੀਂ ਕੀ ਕੰਮ ਕਰਦੇ ਆ?
ਮੈਂ ਸਕੂਟਰ ਮਕੈਨਿਕ ਆ ਜੀ।
ਸਕੂਟਰ ਮਕੈਨਿਕ, ਠੀਕ ਹੈ। ਯਾਨੀ ਦਿਹਾੜੀ ਦਾ ਲੇਬਰ ਹੀ ਆ?
ਹਾਂਜੀ, ਹਾਂਜੀ।
ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦੇ ਜੀ, ਸਾਡਾ ਹਾਲ ਆ ਕੇ ਹਾਲ ਤਾਂ ਦੇਖੋ ਕੀ ਹੋਇਆ।
ਠੀਕ ਹੈ ਜੀ। ਤੁਹਾਡੇ ਵੀ ਮਕਾਨ ਦਾ ਨੁਕਸਾਨ ਹੋਇਆ, ਕਿੰਨਾ ਕੁ ਨੁਕਸਾਨ ਹੋਇਆ?
ਮੇਰਾ ਤਾਂ ਕਾਫੀ ਨੁਕਸਾਨ ਹੋਇਆ ਜੀ, ਤਾਂ ਮਤਲਬ ਕਹਿ ਲਓ ਵੀ ਹੁਣ ਵਾਲੇ ਟਾਈਲਾਂ ਲਵਾਈਆਂ ਸੀਗੀਆਂ, ਤਾਕੀਆਂ ਕਰਵਾਈਆਂ, ਗਰਿੱਲਾਂ ਗੁਰਲਾਂ ਲਗਵਾਈਆਂ ਤੇ ਨਾਲ ਦੂਜਾ ਪੇਂਟ ਪੂੰਟ ਕਰਵਾਇਆ। ਮੇਰਾ ਤਕਰੀਬਨ 2.25 ਲੱਖ ਰੁਪਏ ਦਾ ਸਿੱਧਾ ਨੁਕਸਾਨ ਹੋਇਆ, ਜਿਹੜਾ ਹੁਣ ਤਾਜ਼ਾ ਮੈਂ ਲਾ ਕੇ ਹਟਿਆ ਆ। ਬਾਕੀ ਮੇਰਾ ਮਕਾਨ ਸਾਰਾ ਖਿੱਲਰ ਗਿਆ ਆ।
ਤੇ ਕੋਈ ਜਾਨੀ ਮਾਲੀ ਨੁਕਸਾਨ ਦਾ ਬਚਾਅ ਹੈ?
ਜਾਨੀ ਮਾਲੀ ਤੋਂ ਬਚਾਅ ਹੋ ਗਿਆ ਆ।
ਪਰ ਇਮਾਰਤ ਪੂਰੀ ਖਰਾਬ ਹੋ ਗਈ ਹੈ।
ਇਮਾਰਤ ਸਾਰੀ ਖਤਮ ਹੋ ਗਈ ਆ।
ਨਹੀਂ, ਤੁਸੀਂ, ਮੈਂ ਦੇਖ ਕੇ ਆਇਆ, ਖੰਭੇ ਦਿੱਤੇ ਹੋਏ ਵਿੱਚ ਬੱਲੀਆਂ ਦਿੱਤੀਆਂ ਹੋਈਆਂ, ਫਿਰ ਤੁਹਾਨੂੰ ਪਹਿਲਾਂ ਪਤਾ ਲੱਗ ਗਿਆ, ਆਪਣੀ ਜਾਨ ਤੁਸੀਂ ਭੱਜ ਕੇ ਬਚਾਈ ਨਾ ਮਕਾਨ।
ਹਾਂਜੀ, ਹਾਂਜੀ, ਨੱਠ ਕੇ ਤਾਂ ਸਾਰਾ ਕੰਮ ਹੋਇਆ ਹੈ ਜਿੰਨਾ ਵੀ।
ਬੜਾ ਕੰਮ ਖਰਾਬ ਹੈ ਤੁਹਾਡੇ ਤਾਂ।
ਅੱਜ ਦਾ ਵੀ ਸਰਕਾਰੀ ਟੂਟੀਆਂ ਲੱਗੀਆਂ, ਇਹਨਾਂ ਟੂਟੀਆਂ ਨੇ ਸਾਡਾ ਨੁਕਸਾਨ ਕੀਤਾ, ਪਾਈਪਾਂ ਨੇ।
ਠੀਕ ਹੈ ਜੀ। ਤੇ ਟੂਟੀਆਂ ਬਾਰੇ ਤੁਸੀਂ ਪੰਚਾਇਤ ਨੂੰ ਕਿਹਾ ਨਹੀਂ ਠੀਕ ਕਰਨ ਵਾਸਤੇ?
ਪੰਚਾਇਤ ਨੂੰ ਕਿਹਾ, ਆ ਜਾਂਦਾ ਹੈ, ਕਦੀ ਕਰ ਜਾਂਦਾ ਹੈ, ਕਦੀ ਨਹੀਂ ਕਰਕੇ ਜਾਂਦਾ। ਜਾਣੀ ਇੱਕ ਵਾਰੀ ਕਹੀਦਾ ਆ ਤੇ ਆਉਂਦਾ ਨਹੀਂ ਆ, ਪੰਜ ਚਾਰ ਵਾਰੀ ਕਹਿਣ ਤੇ ਫੇਰ ਆਉਂਦਾ ਆ।
ਤੇ ਪ੍ਰਸ਼ਾਸਨ ਨੂੰ ਤੁਸੀਂ
ਪੈਸੇ ਵੀ ਕੋਲੋਂ ਲਾਈਦੇ। ਹੁਣ ਪ੍ਰਸ਼ਾਸਨ ਕੋਲ ਸਾਡੀ ਇਹ ਮੰਗ ਹੈ ਵੀ ਸਾਡਾ ਜੋ ਨੁਕਸਾਨ ਹੋਇਆ, ਸਾਨੂੰ ਉਹਦੀ ਭਰਪਾਈ ਕੀਤੀ ਜਾਵੇ।
ਤੁਸੀਂ ਪਿੰਡ ਦਾ ਮੁਆਇਨਾ ਕਰਦੇ ਆ, ਜੋ ਨੁਕਸਾਨ ਬਹੁਤ ਜ਼ਿਆਦਾ ਮੀਂਹ ਦੇ ਨਾਲ ਹੋਇਆ ਤੇ ਤਕਰੀਬਨ ਅੱਧੇ ਪਿੰਡ ਦੇ ਜਿਹੜੇ ਮਕਾਨ ਆ ਟਿਲ ਗਏ ਆ, ਢਹਿ ਗਏ ਆ, ਕੀ ਤੁਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਹੋਣੀ ਚਾਹੀਦੀ ਆ। ਗਰੀਬ ਬੰਦੇ ਆ, ਇਹਨਾਂ ਦੀ ਮਦਦ ਕਰ ਸਰਕਾਰ ਸਾਰੀ ਤਰ੍ਹਾਂ। ਇਹਨਾਂ ਨੂੰ ਜਿੱਦਾਂ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਆ ਵੀ ਅੰਦਰੋਂ ਬਾਹਰ ਆ ਜਾਣ, ਬਾਹਰ ਆ ਕੇ ਬੈਠਣ, ਜਿੱਥੇ ਵੀ ਇਹਨਾਂ ਨੂੰ ਥਾਂ ਮਿਲਦਾ ਵਧੀਆ ਉੱਥੇ ਜਾ ਕੇ ਬੈਠਣ, ਵੀ ਅੰਦਰ ਨਾ ਰਹਿਣ।
ਆ ਮੌਸਮ ਦਾ ਪਤਾ ਨਹੀਂ ਜੀ।
ਮੌਸਮ ਦਾ ਪਤਾ ਕੋਈ ਨਹੀਂ।
ਤੇ ਮਕਾਨ ਜਿਹੜੇ ਆ ਜ਼ਿਆਦਾ ਖਰਾਬ ਹੋਈ ਜਾਂਦੇ ਆ।
ਖਰਾਬੀ ਆ ਮਕਾਨਾਂ ਦੀ।
ਤੇ ਬਾਕੀ ਤੁਸੀਂ ਪੰਚਾਇਤ ਵੱਲੋਂ ਸਰਕਾਰ ਨਾਲ ਮਿਲ ਕੇ ਕੀ ਕੁਝ ਉਪਰਾਲਾ ਕਰੋਗੇ ਜੀ?
ਅਸੀਂ ਜੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰਾਂਗੇ ਜਿੰਨੀ ਸਾਤੋਂ ਹੋ ਸਕੇ।
ਸਰਕਾਰ ਨਾਲ ਮਿਲ ਕੇ ਜੀ?
ਸਰਕਾਰ ਨਾਲ ਮਿਲ ਕੇ ਵੀ ਕਰਾਂਗੇ, ਹਾਂਜੀ।
ਤੇ ਪਿੰਡ ਲੈਵਲ ਤੇ ਵੀ, ਹਾਂਜੀ।
ਮਤਾ ਪਾ ਕੇ ਸਾਰੀ ਮਦਦ ਕਰਾਂਗੇ ਇਹਨਾਂ ਦੀ।
ਬਹੁਤ ਧੰਨਵਾਦ ਜੀ।